ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਸਾਰੀਆਂ ਭੈਣਾਂ ਨੂੰ ਹਨਾ ਰਿਕੁਐਸਟ ਹੈਗੀ ਕਿ ਮੇਰੇ ਫੋਨ ਦੇ ਵਿੱਚੋਂ ਜੋ ਵੀ ਤੁਹਾਡਾ ਡਾਟਾ ਸੀਗਾ, ਮਤਲਬ ਮੇਰਾ WhatsApp ਕਿਸੇ ਕਾਰਨ ਕਰਕੇ ਡਿਲੀਟ ਹੋ ਗਿਆ ਗਲਤੀ ਨਾਲ ਮੇਰੇ ਬੱਚੇ ਤੋਂ, ਉਹਦਾ ਜਿਹੜਾ ਡਾਟਾ ਸੀਗਾ, ਤੁਹਾਡੇ ਆਰਡਰਸ ਵਗੈਰਾ ਸੀਗੇ ਹਨਾ, ਸਾਰੇ ਰਿਮੂਵ ਹੋ ਚੁੱਕੇ ਨੇਗੇ ਹਨਾ। ਪਲੀਜ਼ ਹਨਾ, ਮੇਰੀ ਰਿਕੁਐਸਟ ਹੈ ਕਿ ਤੁਸੀਂ ਆਪਣੇ ਸਾਰੇ ਸਕਰੀਨਸ਼ਾਟ ਪੇਮੈਂਟਾਂ ਦੇ ਮੈਨੂੰ ਦੁਬਾਰੇ ਭੇਜੇ ਜਾਣ। ਤੇ ਕੁਛ ਕੁ ਮਤਲਬ ਕੱਲ੍ਹ ਜਿਹੜੇ ਮੈਸੇਜ ਸੀਗੇ, ਕੱਲ੍ਹ ਆਰਡਰ ਸੀਗੇ, ਮੇਰੇ ਤੋਂ ਰਿਪਲਾਈ ਨਹੀਂ ਹੋਏ ਸੀਗੇ, ਉਹ ਦੁਬਾਰਾ ਮੈਸੇਜ ਕਰ ਦੇਣ ਭੈਣਾਂ ਹਨਾ, ਤੇ ਅੱਜ ਤੁਹਾਡਾ ਸਾਰਿਆਂ ਮੈਸੇਜ ਦਾ ਰਿਪਲਾਈ ਮਿਲ ਜੂਗਾ ਦੁਬਾਰਾ। ਤੇ ਮੇਰੀ ਇਹੀ ਰਿਕੁਐਸਟ ਹੈ ਕਿ ਤੁਹਾਡੇ ਜਿਹੜੇ ਵੀ ਆਰਡਰ ਸੀਗੇ, ਪਿਕਸ ਵਗੈਰਾ ਮੈਨੂੰ ਦੁਬਾਰਾ ਸ਼ੇਅਰ ਕੀਤੀਆਂ ਜਾਣ ਤੇ ਪੇਮੈਂਟ ਜੋ ਵੀ ਤੁਹਾਡੀ ਸੈਂਡ ਕੀਤੀ ਹੋਈ ਹੈ, ਉਹ ਮੈਨੂੰ ਦੁਬਾਰਾ ਸਕਰੀਨਸ਼ਾਟ ਭੇਜੇ ਜਾਣ, ਤੁਹਾਡਾ ਐਡਰੈਸ ਦੁਬਾਰਾ ਮੈਨੂੰ ਭੇਜਿਆ ਜਾਵੇ। ਜੋ ਵੀ ਹਨਾ ਤੁਹਾਡੇ ਪੇਮੈਂਟ ਕੀਤੀ ਹੋਈ ਸੀ, ਐਡਰੈਸ ਸੀਗੇ, ਕੁਛ ਕੁ ਜਿਹੜੇ ਮੇਰੇ ਆਰਡਰ ਨੇਗੇ ਸਕਿਪ ਹੋ ਚੁੱਕੇ ਨੇਗੇ। ਤੇ ਬਾਹਰ ਤੋਂ ਨਵੀਆਂ ਭੈਣਾਂ ਆਈਆਂ ਸੀਗੀਆਂ, ਉਹਨਾਂ ਦੇ ਕਾਫੀ ਸੂਟਾਂ ਦੇ ਆਰਡਰ ਸੀਗੇ ਹਨਾ, ਉਹ ਵੀ ਮੇਰੀ ਰਿਕੁਐਸਟ ਹੈ ਭੈਣਾਂ ਨੂੰ, ਜੇ ਤੁਸੀਂ ਮੇਰੀ ਅੱਜ ਵਾਲੀ ਵੀਡੀਓ ਦੇਖ ਰਹੇ ਹੋਗੇ ਤਾਂ ਪਲੀਜ਼ ਆਪਣੇ ਆਰਡਰ ਨੇਗੇ ਹਨਾ ਦੁਬਾਰਾ ਮੈਨੂੰ ਪਿਕਸ ਵਗੈਰਾ ਸ਼ੇਅਰ ਕਰ ਦਿਓ। ਤੇ ਮੇਰੇ ਕੋਲੇ ਹਨਾ ਤੁਹਾਡੇ ਨੰਬਰ ਨਹੀਂ ਸੇਵ ਸੀਗੇ, ਤੇ ਨਾਲੇ ਮੈਂ ਤੁਹਾਡੇ ਆਪਣਾ ਨਾਮ ਮੈਨੂੰ ਦੱਸ ਦਿਆ ਕਰੋ ਹਨਾ, ਮੈਂ ਤੁਹਾਡੇ ਨੰਬਰ ਸੇਵ ਕਰ ਲਿਆ ਕਰੂੰਗੀ ਵੀ ਤੁਹਾਡਾ ਨਾਮ ਕੀ ਹੈ। ਮੇਰੇ ਕੋਲੇ ਮਤਲਬ 1500, 2000 ਕਸਟਮਰ ਦੇ ਜਿਹੜੇ ਨੰਬਰ ਵਿਦਆਊਟ ਮਤਲਬ ਅਨਸੇਵ ਨੇਗੇ, ਕੋਈ ਵੀ ਨੰਬਰ ਸੇਵ ਨਹੀਂ ਹੈਗਾ ਮੇਰੇ ਕੋਲੇ, ਤੇ ਕਾਫੀ ਕਸਟਮਰਾਂ ਦੇ ਨੰਬਰ ਸੇਵ ਨੇਗੇ। ਤੇ ਮੇਰਾ ਮਤਲਬ ਸਾਰੀਆਂ ਭੈਣਾਂ ਨੂੰ ਹੱਥ ਜੋੜ ਕੇ ਇਹੀ ਰਿਕੁਐਸਟ ਹੈਗੀ, ਪਲੀਜ਼ ਆਪਣਾ ਜੋ ਵੀ ਹੈ ਨਾ ਤੁਹਾਡਾ ਕੰਮ ਹੈਗਾ, ਮੈਨੂੰ ਦੁਬਾਰਾ ਮੈਸੇਜ ਕਰ ਦਿਓ ਤਾਂ ਕਿ ਤੁਹਾਡਾ ਜਿਹੜਾ ਕੰਮ ਹੈਗਾ ਟਾਈਮ ਸਿਰ ਤੁਹਾਨੂੰ ਮਿਲ ਸਕੇ। ਜਿਹੜੀਆਂ ਭੈਣਾਂ ਬਾਹਰ ਤੋਂ ਆਈਆਂ ਸੀਗੀਆਂ, ਨਿਊ ਭੈਣਾਂ ਦੇ ਆਰਡਰ ਸੀਗੇ, ਉਹ ਵੀ ਤੁਸੀਂ ਆਪਣੇ ਆਰਡਰ ਨੇਗੇ ਜਿਹੜੇ ਮੈਨੂੰ ਦੁਬਾਰਾ ਸੈਂਡ ਕਰ ਦਿਓ, ਤੇ ਤਾਂ ਕਿ ਤੁਹਾਡੇ ਸੂਟ ਨੇਗੇ ਮੈਂ ਤੁਹਾਡੇ ਸੂਟ ਰੱਖ ਸਕਾਂ, ਜਿਹੜੀਆਂ ਭੈਣਾਂ ਦੇ ਆਰਡਰ ਸੀਗੇ। ਤੇ ਇੰਡੀਆ ਤੋਂ ਵੀ ਕਾਫੀ ਭੈਣਾਂ ਦੇ ਆਰਡਰ ਸੀਗੇ, ਉਹ ਵੀ ਮੈਨੂੰ ਦੁਬਾਰਾ ਮੈਸੇਜ ਕਰ ਦੇਣ। ਮੇਰੀ ਹੱਥ ਜੋੜ ਕੇ ਇਹੀ ਰਿਕੁਐਸਟ ਹੈਗੀ, ਤੁਹਾਡਾ ਕੰਮ ਡਿਲੇ ਨਾ ਹੋਵੇ ਕਿਸੇ ਵੀ ਤਰ੍ਹਾਂ ਹਨਾ। ਪਲੀਜ਼ ਮੈਨੂੰ ਦੁਬਾਰਾ ਮੈਸੇਜ ਕੀਤੇ ਜਾਣ, ਦੁਬਾਰਾ ਆਰਡਰ ਸਕਰੀਨਸ਼ਾਟ ਜੋ ਵੀ ਤੁਹਾਡੀਆਂ ਪੇਮੈਂਟਾਂ ਨੇਗੀਆਂ ਉਹਦੇ ਮੈਨੂੰ ਭੇਜੇ ਜਾਣ। ਬਸ ਮੇਰੀ ਇਹੀ ਰਿਕੁਐਸਟ ਹੈਗੀ ਕਿ ਜਲਦੀ ਤੋਂ ਜਲਦੀ, ਜੇ ਤੁਸੀਂ ਮੇਰੀ ਵੀਡੀਓ ਦੇਖਦੇ ਹੋਗੇ ਤਾਂ ਜਲਦੀ ਤੋਂ ਜਲਦੀ ਤੁਸੀਂ ਆਪਣੇ ਆਰਡਰ ਨੇਗੇ ਮੈਨੂੰ ਭੇਜ ਦਿਓ, ਤਾਂ ਕਿ ਮੈਂ ਤੁਹਾਡਾ ਕੰਮ ਹੈਗਾ ਸਮੇਂ ਸਿਰ ਜਿਹੜਾ ਤੁਹਾਡਾ ਕੰਮ ਸਾਰਾ ਕਰ ਸਕਾਂ। ਕਿਸੇ ਵੀ ਭੈਣ ਦਾ ਕੰਮ ਹੈ ਜਿਹੜਾ ਡਿਲੇ ਨਾ ਹੋਵੇ। ਬਹੁਤ ਨਾਪ ਵਗੈਰਾ ਸੀਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਪਿਓਰ ਚੰਦੇਰੀ ਦੇ ਸੂਟ ਲੈ ਕੇ ਆਏਂਗੇ, ਪ੍ਰਿੰਟ ਪਲੱਸ ਦੁਪੱਟਾ ਨਾਲ ਹੈਗਾ। ਤੇ ਬਹੁਤ ਟਾਈਮ ਤੋਂ ਡਿਮਾਂਡ ਸੀਗੀ ਭੈਣਾਂ ਦੀ ਵੀ ਚੰਦੇਰੀ ਦੇ ਪ੍ਰਿੰਟ ਲੈ ਕੇ ਆਓ, ਖਾਸ ਕਰ ਬਾਹਰਲੀਆਂ ਭੈਣਾਂ ਦੇ ਬਹੁਤ ਸਾਰੇ ਮਤਲਬ ਮੈਸੇਜ ਆਉਂਦੇ ਸੀਗੇ ਵੀ ਸਾਨੂੰ ਚੰਦੇਰੀ ਦੇ ਪ੍ਰਿੰਟ ਨੇਗੇ ਜਿਹੜੇ ਚਾਹੀਦੇ ਨੇਗੇ। ਤੇ ਅੱਜ ਆਪਾਂ ਲੈ ਕੇ ਆਏਂਗੇ, ਤੁਸੀਂ ਪ੍ਰਿੰਟ ਦੇਖਿਓ ਆਪਣੇ ਇੱਕ ਤੋਂ ਇੱਕ ਹਟ ਕੇ ਨੇਗੇ। ਇਦਾਂ ਦੇ ਪ੍ਰਿੰਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ ਹੈਗੇ ਤੇ ਬਹੁਤ ਜ਼ਿਆਦਾ ਸੋਹਣੇ ਆਪਾਂ ਸੂਟ ਨੇਗੇ ਸਾਰੇ ਤੁਹਾਨੂੰ ਦਿਖਾਉਣੇ ਆਂਗੇ। ਦੁਪੱਟਾ ਵੀ ਤੁਸੀਂ ਦੇਖ ਸਕਦੇ ਹੋ, ਪਿਓਰ ਚੰਦੇਰੀ ਦਾ ਦੁਪੱਟਾ ਹੈਗਾ ਨਾਲ।
ਇਹ ਜੀ ਬਹੁਤ ਸੋਹਣੇ ਸੂਟ ਨੇ, ਤੁਸੀਂ ਲੈ ਸਕਦੇ ਹੋ ਜੀ।
ਆਰਡਰ ਕਰ ਸਕਦੇ ਹੋ। ਲਓ ਜੀ, ਸੂਟ ਦਿਖਾਉਣੇ ਆਪਾਂ ਸ਼ੁਰੂ ਕਰ ਦਿਆਂਗੇ। ਨਾਲ ਤੁਹਾਨੂੰ ਮੈਂ ਸਾਰੇ ਦੁਪੱਟੇ ਖੋਲ ਕੇ ਤੇ ਖੁੱਲੇ ਡੁੱਲੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਜ਼ਿਆਦਾ ਸੋਹਣੇ ਨੇ। ਪਹਿਲੀ ਗੱਲ ਤਾਂ ਤੁਸੀਂ ਪ੍ਰਿੰਟ ਦੇਖੋ ਆਪਣੇ ਬੁਟੀਕ ਦੇ ਹਨਾ, ਵੀ ਚੰਦੇਰੀ ਦੇ ਪ੍ਰਿੰਟ ਆਏ ਨੇਗੇ। ਤੁਸੀਂ ਦੇਖੋ ਕੀ ਕਹਿਣੇ ਨੇਗੇ ਪ੍ਰਿੰਟ ਦੇ। ਕਲਰ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਮੈਂ ਤੁਹਾਨੂੰ ਦਿਖਾਉਣੀ ਹੈਗੀ ਸ਼ਰਟ ਖੋਲ ਕੇ ਦਿਖਾਉਣੀ ਹੈਗੀ ਵੀ ਕਿੱਦਾਂ ਦੀ ਹੈ। ਦੇਖੋ, ਇਹ ਵਾਲੀ ਬਣੀ ਹੋਈ ਹੈਗੀ, ਸ਼ਰਟ ਬਣੀ ਹੋਈ ਹੈ ਇਸ ਤਰ੍ਹਾਂ, ਇਸ ਤਰ੍ਹਾਂ ਇਹ ਵਾਲੀ ਰਹੂਗੀ ਜੀ ਸ਼ਰਟ। ਪ੍ਰਿੰਟਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ ਸ਼ਰਟ ਦਾ। ਇਸ ਤਰ੍ਹਾਂ ਕਲਰ ਵੀ ਦੇਖੋ ਨਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ। ਇਸ ਤਰ੍ਹਾਂ ਇਹ ਇਦਾਂ ਪਲੇਨ ਬਾਟਮ ਰਹੂਗੀ ਨਾਲ ਤੇ ਬ੍ਰਾਂਡ ਰਹੂਗਾ ਟੀ ਸਟਾਰ। ਟੀ ਸਟਾਰ ਦੀ ਹੀ ਬਾਟਮ ਮਿਲੂਗੀ ਤੁਹਾਨੂੰ ਤੇ ਟੀ ਸਟਾਰ ਦੀ ਹੀ ਸ਼ਰਟ ਹੈਗੀ, ਨਾਲ ਸੇਮ ਹੀ ਬ੍ਰਾਂਡ ਦਾ ਦੁਪੱਟਾ ਮਿਲੂਗਾ ਤੁਹਾਨੂੰ। ਚੰਦੇਰੀ ਦੇ ਪ੍ਰਿੰਟ ਨੇ, ਫੁੱਲ ਪਿਓਰ ਚੰਦੇਰੀ ਹੈਗੀ ਤੇ ਪ੍ਰਾਈਸ ਸਾਰੇ ਸੂਟਾਂ ਦਾ ਰਹੂਗਾ 3500। ਤੇ ਤੁਸੀਂ ਦੁਪੱਟੇ ਦੇਖੋ, ਬੜੇ ਸੋਹਣੇ ਦੁਪੱਟੇ ਨੇਗੇ, ਦੇਖੋ। ਇਸ ਤਰ੍ਹਾਂ ਖੁੱਲੇ ਡੁੱਲੇ, ਬਹੁਤ 44 ਇੰਚ ਪਣਾ ਹੈਗਾ, 2.5 ਮੀਟਰ ਦਾ ਦੁਪੱਟਾ ਲੈਂਥ ਤੇ ਪ੍ਰਿੰਟ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਤੇ ਐਦਾਂ ਹਨਾ ਜਦੋਂ ਆਪਾਂ ਦੁਪੱਟਾ ਲਿਆ ਹੁੰਦਾ, ਦੇਖੋ ਲੁੱਕ ਵੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ। ਜਦ ਇਹ ਸੂਟ ਰੈਡੀ ਹੋ ਕੇ ਹਨਾ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ। ਜਦੋਂ ਇਹ ਸੂਟ ਰੈਡੀ ਹੋ ਕੇ ਐਦਾਂ ਦੁਪੱਟਾ ਵਗੈਰਾ ਆਪਾਂ ਹਨਾ ਫੁੱਲ ਲਾਵਾਂਗੇ ਤਾਂ ਕਿ ਮਤਲਬ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਇਹ ਲੱਗਣਗੇ। ਤੁਸੀਂ ਦੇਖੋ ਦੁਪੱਟਾ ਤੇ ਇਦਾਂ ਤੇ ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ ਤੇ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਮੈਨੂੰ ਤਾਂ ਬਹੁਤ ਪਸੰਦ ਆ ਰਿਹਾ ਕਲਰ ਹਨਾ। ਕਲਰ ਆਪਾਂ ਸਾਰੇ ਹੀ ਸੋਹਣੇ ਲੈ ਕੇ ਆਏ ਆਂਗੇ। ਤੇ ਇਦਾਂ ਹੀ ਤੁਸੀਂ ਬਸ ਮੇਰੇ ਦੇਖ ਲਓ ਨਾ, ਤਾਂ ਮੈਂ ਦੁਪੱਟੇ ਲੈ ਕੇ ਦਿਖਾ ਰਹੀ ਹਾਂ ਤੁਹਾਨੂੰ ਵੀ, ਤੁਹਾਨੂੰ ਵੀ ਪਤਾ ਲੱਗੂ ਵੀ ਇਸ ਤਰ੍ਹਾਂ ਦੀ ਲੁੱਕ ਆਊਗੀ ਦੁਪੱਟਾ ਲੈ ਕੇ ਹਨਾ। ਤੇ 3500 ਪ੍ਰਾਈਸ ਹੈਗਾ ਤੇ ਜਿਸ ਹਿਸਾਬ ਨਾਲ ਫੈਬਰਿਕ ਦੀ ਕੁਆਲਿਟੀ ਹੈਗੀ ਵੀ ਪ੍ਰਾਈਸ ਬਹੁਤ, ਤੇ ਆਮ ਇਹ ਮੇਰੇ ਖਿਆਲ 'ਚ ਤੁਹਾਨੂੰ 4-5 ਹਜ਼ਾਰ ਤੋਂ ਸੂਟ ਹੈਗੇ ਜਿਹੜਾ ਘੱਟ ਨਾ ਦੇਣ ਤੇ 3500 ਪ੍ਰਾਈਸ ਰਹੂਗਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਫਸਟ ਸੂਟ ਇਹ ਸੀਗਾ। ਸਾਰੇ ਦੁਪੱਟੇ ਇਦਾਂ ਹੀ ਮੈਂ ਤੁਹਾਨੂੰ ਲੈ ਕੇ ਦਿਖਾਉਂਗੀ ਵੀ ਕਿੰਨੇ ਜ਼ਿਆਦਾ ਸੋਹਣੇ ਦੁਪੱਟੇ ਨੇਗੇ। ਮੈਨੂੰ ਇਹਨਾਂ ਦੇ ਦੁਪੱਟੇ ਹੀ ਬਹੁਤ ਜ਼ਿਆਦਾ ਸੋਹਣੇ ਲੱਗੇ। ਸੂਟ ਤਾਂ ਚਲੋ ਹੈਗੇ ਨੇ, ਤਾਂ ਜਿਹੜੇ ਹੈਗੇ ਨੇ ਨਾ ਸੋਹਣੇ। ਤੇ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ।
ਇਸ ਤਰ੍ਹਾਂ ਦੇਖੋ, ਇਹ ਇਦਾਂ ਰਹੂਗੀ, ਸ਼ਰਟ ਰਹੂਗੀ ਤੇ ਤੁਸੀਂ ਕਲਰ ਦੇਖ ਸਕਦੇ ਹੋਗੇ। ਮੈਂ ਜ਼ਿਆਦਾ ਤਾਂ ਨਹੀਂ ਖੋਲ ਰਹੀ ਕਿਉਂਕਿ ਇਹਨਾਂ ਦੀਆਂ ਤਹਿਾਂ ਹਨਾ ਖਰਾਬ ਹੋ ਜਾਣਗੀਆਂ, ਫਿਰ ਉਦਾਂ ਦੀ ਲੁੱਕ ਜੀ ਨਹੀਂ ਰਹਿੰਦੀ ਹੈਗੀ। ਇਦਾਂ ਹੀ ਸ਼ਰਟ ਰਹੂਗੀ ਪ੍ਰਿੰਟਡ ਤੇ ਸੇਮ ਇਸ ਤਰ੍ਹਾਂ ਰਹੂਗੀ, ਬਾਟਮ ਰਹੂਗੀ ਨਾਲ, ਇਦਾਂ ਬਾਟਮ ਰਹੂਗੀ। ਤੇ ਇਹਦਾ ਦੁਪੱਟਾ ਤੁਸੀਂ ਦੇਖੋ ਹਨਾ ਵੀ ਕਿੰਨਾ ਜ਼ਿਆਦਾ ਸੋਹਣਾ ਇਹਦਾ ਦੁਪੱਟਾ ਵੀ। ਦੇਖੋ, ਇਹਦਾ ਦੁਪੱਟਾ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਕੋਈ ਭੈਣ ਹਨਾ ਮਤਲਬ ਵਾਈਟ ਕਰੀਮ ਦੇ ਉੱਪਰ ਹਨਾ ਆਪਣਾ ਸੂਟ ਲੈਣਾ ਚਾਹੁੰਦੇ ਨੇਗੇ ਤਾਂ ਤੁਸੀਂ ਇਹ ਵਾਲਾ ਇਦਾਂ ਦਾ ਲੈ ਸਕਦੇ ਹੋਗੇ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ ਵੀ ਦੁਪੱਟਾ ਕਾਫੀ ਜ਼ਿਆਦਾ ਸੋਹਣਾ ਲੱਗਦਾ। ਹਰ ਇੱਕ ਸੂਟ ਦੀ ਹਰ ਇੱਕ ਕਲਰ ਦੀ ਆਪਣੀ ਉਹਦੇ ਤਰ੍ਹਾਂ ਗ੍ਰੇਸ ਦੇ ਰਿਹਾ ਹੈਗਾ ਹਨਾ, ਵੀ ਜਿੱਦਾਂ ਇਹਦੇ ਵਿੱਚ ਕਲਰ ਨੇਗੇ ਤੇ ਇਹ ਇਦਾਂ ਗ੍ਰੇਸ ਦੇ ਰਿਹਾ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਤੇ ਇਸ ਤੋਂ ਬਾਅਦ ਆ ਜਾਊਗਾ ਇਹ ਬਲੂ ਕਲਰ ਆ ਜਾਊਗਾ, ਫਿਰ ਤੁਸੀਂ ਦੇਖ ਸਕਦੇ ਹੋਗੇ। ਦੇਖੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਇਹ ਸ਼ਰਟ ਬਣੀ ਹੋਈ ਹੈਗੀ ਤੇ ਪਲੱਸ ਇਹਦੇ ਨਾਲ ਸੇਮ ਹਨਾ ਪਲੇਨ ਬਾਟਮ ਹੈਗੀ ਇਦਾਂ ਬਲੂ ਤੇ ਇਹ ਵਾਲੀ ਸ਼ਰਟ ਬਣੀ ਹੋਈ ਹੈਗੀ। ਇਹਦਾ ਤੁਸੀਂ ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਨੀ ਹਾਂ ਇਹਦਾ ਵੀ। ਤੁਸੀਂ ਦੇਖ ਸਕਦੇ ਹੋ। ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣੀ ਲੁੱਕ ਦੇ ਰਿਹਾ ਹੈਗਾ। ਇਦਾਂ ਦਾ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਬਾਕੀ ਪ੍ਰਿੰਟਿੰਗ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਬਣੀ ਹੋਈ ਹੈਗੀ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਉੱਪਰ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਕਲਰ ਆ ਜਾਊਗਾ। ਇਹ ਵੀ ਸ਼ੇਡ ਆ ਜਿਹੜਾ ਬਹੁਤ ਪਿਆਰਾ ਜਿਹਾ ਸ਼ੇਡ ਹੈ ਤੇ ਇਹਦਾ ਦੁਪੱਟਾ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਹੈਗਾ। ਦੇਖੋ ਦੁਪੱਟਾ। ਤੇ ਇਹ ਕਲਰ ਵੀ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਸ਼ੇਡ ਹੈਗਾ, ਬਹੁਤ ਹੀ। ਲਓ ਜੀ, ਇਸ ਤਰ੍ਹਾਂ ਇਹ ਸੂਟ ਆ ਜਾਊਗਾ ਇੱਦਾਂ। ਠੀਕ ਹੈ ਜੀ। ਫਿਰ ਮਲਟੀ ਦੇ ਵਿੱਚ ਆ ਜਾਊਗਾ। ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈਗੀ, ਇਦਾਂ ਸ਼ਰਟ ਬਣੀ ਹੋਈ ਹੈਗੀ ਤੇ ਨਾਲ ਹੈਗੀ ਹੈਗੀ ਕਰੀਮ ਇਦਾਂ ਬਾਟਮ ਹੈ ਇਹਦੇ ਤੇ ਇਹ ਵਾਲੀ ਸ਼ਰਟ ਆ ਜਾਊਗੀ ਤੇ ਇਸ ਤਰ੍ਹਾਂ ਦੁਪੱਟਾ ਆ ਜਾਊਗਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰੈਡੀ ਕੀਤਾ ਹੋਇਆ ਹੈਗਾ। ਦੇਖੋ, ਇਹਦਾ ਵੀ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ।
ਬਿਲਕੁਲ ਸਿਰ ਤੇ ਟਿਕਣ ਵਾਲੇ ਦੁਪੱਟੇ ਨੇ, ਇਦਾਂ ਨਹੀਂ ਹੈਗਾ ਵੀ ਤੁਹਾਡੇ ਸਲਿੱਪ ਹੋਣਗੇ ਕਿਸੇ ਪਾਸਿਓਂ ਵੀ ਦੁਪੱਟੇ ਇਹ, ਤੇ ਇਦਾਂ ਦੇ ਕੋਈ ਨਹੀਂ ਹੈਗੇ ਹਨਾ ਵੀ ਸਲਿੱਪ ਵਾਲੇ ਦੁਪੱਟੇ ਨੇਗੇ, ਕੋਈ ਸਲਿੱਪ ਨਹੀਂ ਹੁੰਦੇ ਹੈਗੇ। ਤੁਸੀਂ ਦੇਖ ਸਕਦੇ ਹੋਗੇ, ਆਰਾਮ ਨਾਲ ਤੁਸੀਂ ਇਹ ਦੁਪੱਟੇ ਨੂੰ ਕੈਰੀ ਕਰ ਸਕਦੇ ਹੋਗੇ। ਕਾਫੀ ਭੈਣਾਂ ਕਹਿ ਦਿੰਦੇ ਨੇ ਵੀ ਸਾਨੂੰ ਕੈਰੀ ਕਰਨਾ ਔਖਾ ਹੈਗਾ, ਤਾਂ ਤੁਸੀਂ ਇਹਨਾਂ ਨੂੰ ਆਰਾਮ ਨਾਲ ਕੈਰੀ ਕਰ ਸਕਦੇ ਹੋਗੇ। ਲਓ, ਤੇ ਦੁਪੱਟਾ ਤੁਹਾਨੂੰ ਖੁੱਲਾ ਡੁੱਲਾ ਮਿਲੂਗਾ, ਪ੍ਰਿੰਟਿੰਗ ਡਿਜ਼ਾਈਨ ਤੁਹਾਡੇ ਸਾਹਮਣੇ ਆ ਹਰ ਇੱਕ ਚੀਜ਼ ਦੀ। ਲਓ, ਇਸ ਤਰ੍ਹਾਂ ਮਤਲਬ ਮੈਂ ਤੁਹਾਨੂੰ ਇੱਕ ਵਾਰ ਪ੍ਰੋਪਰ ਦਿਖਾ ਵੀ ਦਿੰਨੀ ਆ। ਇਸ ਤਰ੍ਹਾਂ ਦੁਪੱਟੇ ਦਾ ਜਿਹੜਾ ਡਿਜ਼ਾਈਨ ਹੈਗਾ ਇਦਾਂ ਬਣਿਆ ਹੋਇਆ ਹੈਗਾ। ਨੈਕਸਟ ਸ਼ੇਡ ਆ ਜਾਊਗਾ, ਇਸ ਤਰ੍ਹਾਂ ਆ ਜਾਊਗਾ। ਇਹ ਵੀ ਕਲਰ ਬਹੁਤ ਹੀ ਪਿਆਰਾ ਹੈਗਾ। ਇਹ ਵਾਲੀ ਇਦਾਂ ਦੀ ਰਹੂਗੀ, ਸ਼ਰਟ ਰਹੂਗੀ, ਇਦਾਂ ਦੀ ਸ਼ਰਟ ਰਹੂਗੀ, ਤੁਸੀਂ ਦੇਖ ਸਕਦੇ ਹੋਗੇ। ਨਾਲ ਹੈਗੀ ਪਲੇਨ ਬਾਟਮ ਹੈਗੀ ਇਹਦੇ ਨਾਲ, ਤੇ ਪਲੱਸ ਇਹਦੇ ਨਾਲ ਤੁਸੀਂ ਦੁਪੱਟਾ ਹੈਗਾ ਇਸ ਤਰ੍ਹਾਂ ਰੈਡੀ ਕੀਤਾ ਹੋਇਆ। ਇਹ ਵੀ ਮਤਲਬ ਕਲਰ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦਾ ਦੇਖੋ ਇਸ ਤਰ੍ਹਾਂ ਨਾ ਬਾਰਡਰ ਬਣਿਆ ਹੋਇਆ ਹੈਗਾ ਦੁਪੱਟਿਆਂ ਦਾ, ਤੇ ਇਦਾਂ ਬਾਰਡਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਤੇ ਬਾਕੀ ਤੁਸੀਂ ਇਹਨਾਂ ਦੇ ਹਨਾ ਆਪਣੀ ਚੁਆਇਸ ਹੈ, ਪਲਾਜ਼ੋ ਕਰਾਉਣਾ ਗਾ ਜਾਂ ਸਲਵਾਰ। ਮੈਂ ਤਾਂ ਕਹੂੰਗੀ ਵੀ ਤੁਸੀਂ ਇਹਦੇ ਨਾਲ ਸਲਵਾਰ ਸੂਟ ਹੀ ਰੈਡੀ ਕਰਵਾਇਓ, ਕਿਉਂਕਿ ਸਲਵਾਰ ਸੂਟ ਨਾਲ ਸੂਟ ਦੀ ਜਿਹੜੀ ਗ੍ਰੇਸ ਹੈਗੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈਗੀ। ਤਾਂ ਕਰਕੇ ਨਾ ਮੈਂ ਤਾਂ ਇਹੀ ਤੁਹਾਨੂੰ ਸਲਾਹ ਦਊਂਗੀ ਵੀ ਤੁਸੀਂ ਸਲਵਾਰ ਸੂਟ ਹੀ ਰੈਡੀ ਕਰਵਾਇਓ। ਇਦਾਂ ਦਾ ਦੁਪੱਟਾ ਰੈਡੀ ਕੀਤਾ ਹੋਇਆ। ਫਿਰ ਨੈਕਸਟ ਆ ਜਾਊਗਾ ਬਲੈਕ ਦੇ ਵਿੱਚ ਆ ਜਾਊਗਾ। ਬਲੈਕ ਤੁਸੀਂ ਦੇਖ ਸਕਦੇ ਹੋਗੇ, ਤੇ ਇਸ ਤਰ੍ਹਾਂ ਇਹਦਾ ਮਤਲਬ ਸ਼ਰਟ ਬਣੀ ਹੋਈ ਹੈ ਤੇ ਪਲੇਨ ਬਾਟਮ ਹੈਗੀ ਬਲੈਕ। ਤੇ ਇਸ ਤਰ੍ਹਾਂ ਦੇਖੋ ਪਿਓਰ ਚੰਦੇਰੀ ਦੇ ਪ੍ਰਿੰਟ ਨੇਗੇ, ਤੇ ਇਸ ਤਰ੍ਹਾਂ ਦਾ ਬਲੈਕ ਦੁਪੱਟਾ ਆ ਜਾਊਗਾ। ਇੱਦਾਂ ਦੇਖੋ, ਤੇ ਦੁਪੱਟੇ ਦੇ ਵਿੱਚ ਪ੍ਰਿੰਟਿੰਗ ਹੈ ਜਿਹੜੀ ਕਾਫੀ ਜ਼ਿਆਦਾ ਸੋਹਣੀ ਹੈਗੀ, ਤੇ ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ, ਹਰ ਇੱਕ ਦੁਪੱਟੇ ਦੇ ਉੱਪਰ ਅਲੱਗ-ਅਲੱਗ ਪ੍ਰਿੰਟ ਹੈਗਾ ਤੇ ਅਲੱਗ-ਅਲੱਗ ਮਤਲਬ ਡਿਜ਼ਾਈਨ ਰੈਡੀ ਕੀਤਾ ਹੋਇਆ ਹੈਗਾ। ਇਹ ਵੀ ਤੁਸੀਂ ਦੁਪੱਟਾ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ ਹੈਗਾ। ਤੇ ਨੈਕਸਟ ਤੁਸੀਂ ਦੇਖ ਸਕਦੇ ਹੋਗੇ ਸੂਟ, ਇਸ ਤਰ੍ਹਾਂ ਇਹ ਵਾਲੀ ਸ਼ਰਟ ਬਣੀ ਹੋਈ ਹੈਗੀ ਤੇ ਕਰੀਮ ਕਲਰ ਦੀ ਇਹਦੇ ਨਾਲ ਬਾਟਮ ਹੈਗੀ ਇਦਾਂ, ਤੇ ਪਲੱਸ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ ਬਹੁਤ ਸੋਹਣਾ ਡਬਲ ਸ਼ੇਡ ਦੇ ਵਿੱਚ ਹੈਗਾ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਦੇਖੋ ਹਰ ਇੱਕ ਸੂਟ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦੇ ਰਿਹਾ ਹੈਗਾ, ਤੇ ਇਹ ਨਹੀਂ ਹੈਗਾ ਵੀ ਕੋਈ ਵੀ ਸੂਟ ਵੀ ਪਸੰਦ ਨਾ ਆਵੇ। ਤੇ ਨੈਕਸਟ ਹੈਗਾ ਬਲੈਕ ਤੇ ਕਰੀਮ ਦੇ ਵਿੱਚ ਹੈਗਾ। ਇਹ ਇਦਾਂ ਸ਼ਰਟ ਬਣੀ ਹੋਈ ਹੈ ਤੇ ਬਲੈਕ ਬਾਟਮ ਹੈਗੀ, ਟੀਸਟਾ ਦੀ ਹੀ ਰਹੂਗੀ ਸ਼ਰਟ ਤੇ ਬਾਟਮ, ਤੇ ਇਹਦੇ ਨਾਲ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ ਬਲੈਕ ਤੇ ਸਕਿਨ।
ਦੁਪੱਟਾ ਦੇਖੋ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਨਾਲੇ ਫੋਰ ਸਾਈਡ ਬਾਰਡਰ ਹੈ ਤੇ ਵਿੱਚ ਬੂਟੀ ਹੈਗੀ ਤੇ ਡਬਲ ਉਹ ਹੈਗਾ। ਤੇ ਇਹ ਵੀ ਤੁਸੀਂ ਦੁਪੱਟਾ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੂਗਾ 3500। ਚੰਦੇਰੀ ਦੇ ਪ੍ਰਿੰਟ ਨੇਗੇ ਸਾਰੇ। ਤੇ ਤੁਹਾਨੂੰ ਮੈਂ ਇੱਕ ਚੀਜ਼ ਹੁਣ ਹੋਰ ਦਿਖਾ ਦਿੰਦੀ, ਕਿਉਂਕਿ ਦੋ ਸੂਟ ਰਹਿ ਜਾਣਗੇ ਫਿਰ ਹਨਾ, ਹੋਰ ਵੀਡੀਓ ਦੇ ਵਿੱਚ ਨਹੀਂ ਬਣਨੇ ਹੈਗੇ। ਤੇ ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਸੇਮ ਮਿਲੂਗਾ। ਇੱਕ ਆਪਾਂ ਚੀਜ਼ ਹੋਰ ਲੈ ਕੇ ਆਏ ਇਸ ਵਾਰ ਬੁਟੀਕ ਦੇ ਵਿੱਚ, ਇਹ ਹੈਗੇ ਨੇਗੇ ਪੇਂਟ ਵਾਲੇ ਸੂਟ ਨੇਗੇ, ਪੇਂਟ ਕੀਤੇ ਹੋਏ ਨੇਗੇ ਤੇ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਇਹਨਾਂ ਦਾ ਵੀ। ਬਾਕੀ ਦੁਪੱਟੇ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਪੇਂਟ ਬਹੁਤ ਜ਼ਿਆਦਾ ਸੋਹਣੇ ਕੀਤੇ ਹੋਏ ਨੇਗੇ। ਇਹਦੇ ਵਿੱਚ ਦੋ ਹੀ ਕਲਰ ਮਿਲੇ ਨੇਗੇ ਆਪਾਂ ਨੂੰ, ਕਰੀਮ ਤੇ ਬਲੈਕ ਦੋ। ਤੇ ਆਪਾਂ ਜੇ ਮਤਲਬ ਜ਼ਿਆਦਾ ਡਿਮਾਂਡ ਰਹੀ ਆ ਨਾ, ਤੇ ਆਪਾਂ ਰੈਡੀ ਕਰਵਾ ਦਾਂਗੇ। ਤੁਸੀਂ ਦੇਖੋ, ਇਸ ਤਰ੍ਹਾਂ ਮਤਲਬ ਪੇਂਟ ਕੀਤਾ ਹੋਇਆ ਹੈਗਾ। ਮੈਂ ਤੁਹਾਨੂੰ ਨੀਚੇ ਸ਼ੋਅ ਕਰ ਦਿੰਦੀ ਹਾਂ। ਇਸ ਤਰ੍ਹਾਂ ਪੇਂਟ ਕੀਤਾ ਹੋਇਆ ਹੈਗਾ ਤੇ ਇਹ ਜਿਹੜਾ ਫਲਾਵਰ ਹੈ ਹਨਾ, ਉੱਪਰ ਤੱਕ ਆਊਗਾ ਇੱਦਾਂ, ਇਹ ਸਾਰਾ ਉੱਪਰ ਤੱਕ ਫਲਾਵਰ ਆਊਗਾ। ਤੇ ਇਸ ਤਰ੍ਹਾਂ ਤਾਂ ਇਹਦੀਆਂ ਬਾਹਾਂ ਨੇਗੀਆਂ ਪੇਂਟ ਕੀਤੀ ਹੋਈਆਂ। ਤੁਸੀਂ ਪੇਂਟ ਦਾ ਕੰਮ ਦੇਖੋ ਨਾ, ਕਾਰੀਗਰ ਨੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਕੀਤਾ ਹੋਇਆ ਹੈਗਾ। ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋ ਪੇਂਟ ਦੀ ਆਪਣੀ। ਲਓ ਜੀ, ਤੇ ਨਾਲ ਇਹਦੇ ਬਾਟਮ ਰਹੂਗੀ ਇਸ ਤਰ੍ਹਾਂ ਪਲੇਨ। ਤੇ ਦੁਪੱਟਾ ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾਉਂਗੀ ਸਿਰਫ। ਤੇ ਦੁਪੱਟਾ ਮੈਂ ਤੁਹਾਨੂੰ ਇੱਕ ਖੋਲ ਕੇ ਦਿਖਾਉਂਗੀ ਤੇ ਬਲੈਕ ਬਸ ਦੂਜਾ ਕਲਰ ਹੈ ਜਿਹੜਾ, ਮੈਂ ਤੁਹਾਨੂੰ ਬਲੈਕ ਇਦਾਂ ਹੀ ਸ਼ੋਅ ਕਰ ਦੇਣਾਗਾ। ਦੇਖੋ, ਪੇਂਟ ਕੀਤਾ ਹੋਇਆ ਹੈਗਾ ਦੁਪੱਟਾ, ਇਹਦਾ ਪ੍ਰਾਈਸ ਵੀ ਸੇਮ ਹੀ ਰਹੂਗਾ 3500। ਦੇਖੋ, ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਪੇਂਟ ਕੀਤਾ ਹੋਇਆ ਹੈਗਾ ਤੇ ਫੋਰ ਸਾਈਡ ਹੀ ਮਤਲਬ ਇਦਾਂ ਪੇਂਟ ਕੀਤਾ। ਤੇ ਦੁਪੱਟਾ ਤੁਸੀਂ ਉੱਪਰ ਲੈ ਕੇ ਵੀ ਦੇਖ ਸਕਦੇ ਹੋਗੇ ਵੀ ਕਿੱਦਾਂ ਦੀ ਲੁੱਕ ਦਿੰਦਾ ਹੈਗਾ। ਦੇਖੋ, ਬਹੁਤ ਜ਼ਿਆਦਾ ਹੀ ਸੋਹਣਾ ਹਨਾ ਸੂਟ ਹੈਗਾ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਤੇ ਬਾਕੀ ਦੁਪੱਟਾ ਵਗੈਰਾ ਇਦਾਂ ਹਨਾ, ਜਿੱਦਾਂ ਮੇਰੇ ਸਟਾਈਲ ਦੇ ਵਿੱਚ ਸੂਟ ਹੈਗਾ ਰੈਡੀ ਕੀਤਾ ਹੋਇਆ, ਆਪਾਂ ਕਫਾ ਵਗੈਰਾ ਵਾਲੀਆਂ ਬਾਹਾਂ ਲਗਾ ਕੇ ਰੈਡੀ ਕੀਤਾ ਹੈਗਾ ਸੂਟ ਹਨਾ, ਤਾਂ ਤੁਸੀਂ ਇਸ ਤਰ੍ਹਾਂ ਸੂਟ ਹੈਗਾ ਜਿਹੜਾ ਰੈਡੀ ਕਰਾ ਸਕਦੇ ਹੋ ਇਹਨਾਂ ਨੂੰ। ਸੋਹਣੇ ਸੋਹਣੇ ਸੂਟ ਨੇਗੇ ਜਿਹੜੇ ਡਿਜ਼ਾਈਨ ਕਰਾ ਕੇ ਤੇ ਪੇਂਟ ਵਾਲੇ ਸੂਟ ਨੇਗੇ। ਇਹਦੇ ਵਿੱਚ ਇੱਕ ਕਲਰ ਹੈਗਾ ਗਾ ਵਾਈਟ ਤੇ ਦੂਜਾ ਕਲਰ ਤੁਹਾਨੂੰ ਮਿਲੂਗਾ ਇਹਦੇ ਵਿੱਚ ਬਲੈਕ। ਦੇਖੋ, ਸੇਮ ਡਿਜ਼ਾਈਨ ਹੋਊਗਾ, ਸੇਮ ਦੁਪੱਟਾ, ਸੇਮ ਸਾਰਾ ਕੁਝ ਹੋਊਗਾ। ਇਦਾਂ ਹੀ ਦੁਪੱਟਾ ਰੈਡੀ ਕੀਤਾ ਹੋਊਗਾ, ਇਦਾਂ ਹੀ ਸੂਟ ਰੈਡੀ ਕੀਤਾ ਹੋਊਗਾ। ਜੇ ਤੁਸੀਂ ਮਤਲਬ ਇਹਦੇ ਨਾਲ ਦਾ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਰਡਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਜੇ ਜ਼ਿਆਦਾ ਡਿਮਾਂਡ ਰਹੀ ਤਾਂ ਆਪਾਂ ਜ਼ਰੂਰ ਹਨਾ ਹੋਰ ਵੀ ਸੂਟ ਇਹਦੇ ਨਾਲ ਦੇ ਆਪਣੇ ਕਾਰੀਗਰ ਤੋਂ ਆਪਾਂ ਰੈਡੀ ਕਰਾਵਾਂਗੇ। ਸਿਰਫ ਮੈਂ ਦੋ ਸੂਟ ਰੈਡੀ ਕਰਵਾਏ ਸੀ ਵੀ ਆਪਾਂ ਚਲੋ ਪੇਂਟ ਦੀ, ਆਪਾਂ ਪੇਂਟ ਵਾਲੀ ਕਦੇ ਵੀ ਵੀਡੀਓ ਨਹੀਂ ਪਾਈ ਹੈਗੀ, ਵੀ ਚਲੋ ਆਪਾਂ ਦੇਖ ਲੈਂਦੇ ਹਾਂ ਵੀ ਕੀ ਰਿਸਪੌਂਸ ਆਉਂਦਾ ਭੈਣਾਂ ਦਾ, ਵੀ ਕਿੰਨੀ ਕੁ ਇਹਦੀ ਡਿਮਾਂਡ ਆਉਂਦੀ ਹੈ, ਕਿ ਆਪਾਂ ਹੋਰ ਹੋਰ ਡਿਜ਼ਾਈਨ ਦੇ ਵਿੱਚ ਹੈਗਾ ਜਿਹੜਾ ਆਪਾਂ ਪੇਂਟ ਹੈਗਾ ਜਿਹੜਾ ਜ਼ਰੂਰ ਤੁਹਾਨੂੰ ਰੈਡੀ ਕਰਾ ਕੇ ਦਿਆ ਕਰਾਂਗੇ। ਤੁਸੀਂ ਦੇਖੋ, ਪੇਂਟ ਵੀ ਦੀ ਫਿਨਿਸ਼ਿੰਗ ਵੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬਹੁਤ ਜ਼ਿਆਦਾ ਮਿਲੂਗੀ।
ਤੇ ਫੈਬਰਿਕ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ। ਬਾਕੀ ਤਾਂ ਹਜੇ ਹਨਾ ਦੁਪੱਟੇ ਨੂੰ ਫਿਨਿਸ਼ਿੰਗ ਵਗੈਰਾ ਹੋਊਗੀ ਤਾਂ ਇਸ ਤੋਂ ਵੀ ਜ਼ਿਆਦਾ ਸੋਹਣਾ ਹੈਗਾ ਜਿਹੜਾ ਦੁਪੱਟਾ ਹੈਗਾ ਜਿਹੜਾ ਲੱਗੂਗਾ ਤੇ ਰੈਡੀ ਹੋਊਗਾ, ਇਸ ਤੋਂ ਵੀ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਊਗਾ। ਤੇ ਜਦੋਂ ਇਹਦੇ ਉੱਪਰ ਫਿਨਿਸ਼ਿੰਗ ਵਗੈਰਾ ਹੋ ਗਈ ਤੇ ਇਸ ਤਰ੍ਹਾਂ ਹਜੇ ਫੋਰ ਸਾਈਡ ਸਾਰੇ ਫਿਨਿਸ਼ਿੰਗ ਪਈ ਹੈਗੀ ਦੁਪੱਟੇ ਦੀ, ਉਹ ਆਪਾਂ ਤਾਂ ਨਹੀਂ ਕਰਵਾਈ ਹੈਗੀ। ਜਿਵੇਂ ਵੀ ਭੈਣਾਂ ਹਨ, ਕਾਫੀ ਭੈਣਾਂ ਖੁਦ ਆਪ ਵੀ ਕਰ ਲੈਂਦੀਆਂ ਨੇਗੀਆਂ ਘਰ ਤੋਂ, ਤੇ ਜਿਨ੍ਹਾਂ ਭੈਣਾਂ ਨੇ ਕਰਵਾਉਣੀ ਹੋਊਗੀ ਤਾਂ ਆਪਾਂ ਉਹਨਾਂ ਨੂੰ ਜ਼ਰੂਰ ਇਹ ਮਤਲਬ ਸੂਟ ਨੇਗੇ ਜਿਹੜੇ ਇੱਦਾਂ ਫਿਨਿਸ਼ਿੰਗ ਕਰਵਾ ਕੇ ਰੈਡੀ ਕਰਵਾ ਕੇ ਦੇਵਾਂਗੇ। ਤੇ 3500 ਪ੍ਰਾਈਸ ਆ ਅੱਜ ਵਾਲੇ ਸੂਟਾਂ ਦਾ। ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਏ ਨੇਗੇ, ਆਰਡਰ ਹੈਗਾ ਆਪਣਾ ਫਾਸਟਲੀ ਕਰ ਦਿਓ, ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੈਗਾ, ਸੌਰੀ, ਬਹੁਤ ਲਿਮਟਿਡ ਜਿਹਾ ਸਟਾਕ ਹੈਗਾ ਤੇ ਦੁਬਾਰਾ ਆਵੇ ਨਾ ਆਵੇ ਹਨਾ, ਤੇ ਮੈਨੂੰ ਇਹ ਨਹੀਂ ਪਤਾ ਵੀ ਪ੍ਰਿੰਟਿੰਗ ਡਿਜ਼ਾਈਨ ਦੁਬਾਰਾ ਰੈਡੀ ਕਰਵਾਉਣ ਦੇ ਮਹੀਨਾ 2 ਮਹੀਨੇ ਲੱਗ ਜਾਂਦੇ ਨੇਗੇ ਇਸ ਤੇ ਉਸ ਟਾਈਮ ਹਨਾ, ਫਿਰ ਬੰਦੇ ਦਾ ਚਲੋ ਮਾਈਂਡ ਵੀ ਚੇਂਜ ਹੋ ਜਾਂਦਾ ਓਨੇ ਟਾਈਮ ਦੇ ਵਿੱਚ ਹਨਾ। ਤਾਂ ਆਪਣੇ ਆਰਡਰ ਨੇਗੇ ਤੁਸੀਂ ਫਾਸਟਲੀ ਦੇ ਦਿਆ ਕਰੋ। ਚੰਦੇਰੀ ਤੇ ਪੇਂਟ ਵਾਲੇ ਦੋਨੋਂ ਹੀ ਸੂਟ ਬਹੁਤ ਜ਼ਿਆਦਾ ਸੋਹਣੇ ਨੇ, 3500 ਪ੍ਰਾਈਸ ਰਹੇਗਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਅੱਜ ਵਾਲੇ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।